ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਆ, ਮੈਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਆ।
ਅੱਜ ਕਿੱਥੇ ਆਏ ਤੁਸੀਂ?
ਅੱਜ ਅਸੀਂ ਪਠਾਨਕੋਟ ਮਾਈਨਿੰਗ ਦੇ ਅ- ਦਫ਼ਤਰ ਆਏ ਆ, ਜਿੱਥੇ ਕਿ ਇੱਕ ਪਿਛਲੇ ਲਗਭਗ ਤਿੰਨ ਹਫ਼ਤੇ ਪਹਿਲਾਂ ਸਾਡੀ ਗੱਡੀ ਜਿਹੜੀ ਆ, ਆਮ ਇੱਕ ਅੰਮ੍ਰਿਤਸਰ ਦਾ ਕੋਈ ਡ- ਡਰਾਈਵਰ ਹੈ, ਉਹਨੇ ਆਪਣੀ ਗੱਡੀ ਪਾਈ ਸੀਗੀ, ਜਿਹੜੀ ਕਿ ਪਿੱਛੋਂ ਅ, ਜੰਮੂ ਤੋਂ ਲਿਆਂਦੀ ਆ ਰਹੀ ਸੀ। ਜਦੋਂ ਇੱਥੇ ਐਂਟਰ ਹੋਈ ਚੈੱਕ ਪੁਆਇੰਟ ਤੋਂ ਪਹਿਲਾਂ ਹੀ ਉਹਨੇ ਬਿੱਲ ਵੀ ਕਟਾਇਆ ਸੀ। ਬਿੱਲ ਦੇ ਵਿੱਚ ਥੋੜੀ ਕਲੈਰੀਕਲ ਮਿਸਟੇਕ ਹੋ ਗਈ। ਕਰੈਲੀ ਕਲੈਰੀਕਲ ਮਿਸਟੇਕ ਜਿਹੜੀ ਆ, ਉਹਨੂੰ ਨਹੀਂ ਦੂਰ ਕੀਤਾ। ਉਹਨਾਂ ਨੇ ਕਲੈਰੀਕਲ ਮਿਸਟੇਕ ਠੀਕ ਵੀ ਕਰਾ ਲਈ ਆ, ਡਰਾਈਵਰ ਨੇ ਵੀ, ਕੰਡਕਟਰ ਆਪਣੇ ਮਾਲਕ ਨੇ ਵੀ, ਪਰ ਉਹਨਾਂ ਨੇ ਠੀਕ ਹੋਣ ਦੇ ਬਾਵਜੂਦ ਜੁਰਮਾਨਾ ਪਾਤਾ। ਅਸਲ ਦੇ ਵਿੱਚ ਜੁਰਮਾਨਾ ਪਾ ਕੇ ਇਹ ਜਿਹੜੇ ਮਾਈਨਿੰਗ ਦੇ ਅਧਿਕਾਰੀ ਆ, ਜਿਹਨਾਂ ਕਿ ਵੱਡੀ ਰਿਸ਼ਵਤ ਦੇ ਜਿਹੜੇ ਲੈ ਰਹੇ ਆ, ਜੇਬੇ ਭਰ ਰਹੇ ਆ, ਕਿਉਂਕਿ ਸਾਰੇ ਪੰਜਾਬ 'ਚ ਲਾ ਲਓ ਜਾਂ ਇੱਧਰ ਉੱਧਰ ਲਾ ਲਓ, ਪਠਾਨਕੋਟ ਲਾ ਲਓ, ਜ਼ਿਆਦਾਤਰ ਮਾਈਨਿੰਗ ਗੈਰ ਕਾਨੂੰਨੀ ਹੋ ਰਹੀ ਆ। ਲੀਡਰਾਂ ਨੂੰ ਪੈਸਾ ਜਾ ਰਿਹਾ। ਦਿੱਲੀ ਕੇਜਰੀ ਗੈਂਗ ਜਿਹੜਾ ਇੱਥੇ ਪੱਕਾ ਡੇਰੇ ਲਾ ਕੇ ਬੈਠਾ ਵਾ, ਉਹ ਪੰਜਾਬ ਦਾ ਪੈਸਾ ਜਿਹੜਾ ਜੋ ਗੈਰ ਕਾਨੂੰਨੀ ਮਾਈਨਿੰਗ ਦਾ ਇਕੱਠਾ ਕਰ ਰਿਹਾ ਤੇ ਉਹ ਪੈਸਾ ਉਹਨਾਂ ਦੀ ਜੇਬ 'ਚ ਜਾ ਰਿਹਾ ਤੇ ਆਮ ਲੋਕ ਜਿਹੜੇ ਛੋਟੇ ਟਰਾਂਸਪੋਰਟਰ ਆ, ਉਹਨਾਂ ਨੂੰ ਬਰਬਾਦ ਕੀਤਾ ਜਾ ਰਿਹਾ। ਵੱਡਿਆਂ ਨੂੰ ਖੁਸ਼ ਕਰਨ, ਵੱਡਿਆਂ ਦੀਆਂ ਗੱਡੀਆਂ ਸੌ ਸੌ ਸੈਂਕੜੇ ਸੈਂਕੜੇ ਗੱਡੀਆਂ ਲੰਘ ਜਾਂਦੀਆਂ, ਪਰ ਇੰਨਾ ਕੁ ਵਿਖਾਉਣ ਵਾਸਤੇ ਵੀ ਮਹਿਕਮਾ ਕਾਰਵਾਈ ਕਰ ਰਿਹਾ, ਆਮ ਬੰਦੇ ਨੂੰ ਟੰਗ ਦਿੱਤਾ ਜਾਂਦਾ। ਕੋਈ ਹਫਤੇ ਦਸਾਂ ਦਿਨਾਂ ਬਾਅਦ ਇੱਕ ਅੱਧੀ ਗੱਡੀ ਫੜ ਕੇ ਉਹਨੂੰ ਲੱਖਾਂ ਰੁਪਈਏ ਜੁਰਮਾਨਾ ਕਰ ਦਿੱਤਾ ਜਾਂਦਾ ਵੀ ਇਹ ਗੱਡੀ ਜਿਹੜੀ ਆ ਇੱਥੇ ਸੜੇ। ਜਿਹੜੇ ਗੱਡੀ ਦਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਕਿਸ਼ਤ ਜਾ ਰਹੀ ਆ, ਉਹ ਕਿੱਥੋਂ ਢਾਈ ਤਿੰਨ ਲੱਖ ਰੁਪਈਆ ਜੁਰਮਾਨਾ ਤਾਰ ਲੂਗਾ ਜੀ? ਉਹ ਜੇ ਤਾਂ ਜੇ ਮੰਨ ਲਓ ਕਿਸੇ ਦੀ ਗਲਤੀ ਆ, ਉਹਨੂੰ ਦੱਸੇ ਵੀ ਤੇਰੀ ਆ ਗਲਤੀ ਆ। ਜਿਹਦੀ ਗਲਤੀ ਵੀ ਨਹੀਂ ਤਾਂ ਵੀ ਜੁਰਮਾਨਾ ਪਾ ਦੇ, ਇਹ ਤੇ ਬਹੁਤ ਮਾੜੀ ਗੱਲ ਹੈ। ਅੱਜ ਰੇਤ ਜਿਹੜੀ ਆ ਸੋਨੇ ਤੋਂ ਵੱਧ ਮਹਿੰਗੀ ਵਿਕ ਰਹੀ ਆ ਪੰਜਾਬ ਦੇ ਵਿੱਚ। ਇਹਦੇ ਵਿੱਚ ਅੰਨੀ ਕਮਾਈ ਆ। ਇਹਦੇ ਵਿੱਚ ਜਿਹੜੀ ਕਮਾਈ ਉਹ ਸਾਰੀ ਲੀਡਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਅਧਿਕਾਰੀਆਂ ਨੂੰ ਜਾ ਰਹੀ ਆ। ਸੋ ਆਮ ਲੋਕ ਵਾਸਤੇ ਜਿਹੜਾ ਘਰ ਬਣਾਉਣਾ ਉਹ ਬਹੁਤ ਮਹਿੰਗਾ ਹੋ ਚੁੱਕਾ। ਛੇ ਛੇ ਹਜ਼ਾਰ ਨੂੰ ਰੇਤ ਵਿਕ ਮਿਲ ਰਹੀ ਆ। ਜਿਹੜੇ ਆਮ ਲੋਕ, ਜਿਹੜੇ ਗਰੀਬ ਆ, ਘਰ ਬਣਾਉਣਾ ਉਹਨਾਂ ਦਾ ਸੁਪਨਾ ਹੀ ਰਹਿ ਗਿਆ। ਸੋ ਅਸੀਂ ਜਿਹੜੇ ਮਸਲੇ ਲਈ ਆਏ ਆ ਵੀ ਜਿਹੜਾ ਢਾਈ ਤਿੰਨ ਲੱਖ ਰੁਪਈਆ ਨਜਾਇਜ਼ ਜੁਰਮਾਨਾ ਪਾਇਆ ਗੱਡੀ ਨੂੰ, ਉਹ ਵਾਪਸ ਲਿਆ ਜਾਵੇ ਤੇ ਗਾਂਹ ਵਾਸਤੇ ਵੀ ਜੇ ਕਾਰਵਾਈ ਕਰਨੀ ਆ ਉਹਨਾਂ ਤੇ ਵੀ ਕੀਤੀ ਜਾਵੇ ਜਿਨ੍ਹਾਂ ਦੀਆਂ ਸੌ ਸੌ ਗੱਡੀਆਂ ਲੰਘ ਰਹੀਆਂ। ਜਿਹੜੀ ਕਿ ਉਹ ਇੱਕ ਅੱਧੀ ਕਰਕੇ ਬਿੱਲ ਵੀ ਭਰ ਰਿਹਾ, ਟੈਕਸ ਵੀ ਭਰ ਰਿਹਾ, ਫਿਰ ਵੀ ਉਹਨੂੰ ਜੁਰਮਾਨੇ ਪਾਏ ਜਾਣ, ਉਹ ਜਥੇਬੰਦੀ ਬਰਦਾਸ਼ਤ ਨਹੀਂ ਕਰੂਗੀ। ਉਹਦੇ ਵਾਸਤੇ ਇੱਥੇ ਮੋਰਚਾ ਲਾਇਆ ਵਾ। ਜਿੰਨਾ ਚਿਰ ਜੁਰਮਾਨਾ ਮਾਫ ਨਹੀਂ ਹੁੰਦਾ, ਇਹ ਮੋਰਚਾ ਇਦਾਂ ਚੱਲੂਗਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਗੋਲਡੀ ਨੱਤ। ਇਹ ਅਸੀਂ ਅੱਜ ਇੱਕ ਜਿਹੜੀ ਮਾਈਨਿੰਗ ਵਿਭਾਗ ਨੇ ਮਿਲੀ ਭੁਗਤ ਕਰਕੇ ਕ੍ਰੈਸ਼ਰ ਵਾਲਿਆਂ ਨਾਲ ਨਜਾਇਜ਼ ਜਿਹੜਾ ਜੁਰਮਾਨਾ ਟਰੱਕ ਡਰਾਈਵਰ ਨੂੰ ਜਾਂ ਗੱਡੀ ਨੂੰ ਪਾਇਆ ਗਿਆ, ਉਹਦੇ ਸਬੰਧ 'ਚ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਤੇ ਪੰਦਰਾਂ ਦਿਨ ਤੋਂ ਇਹਨਾਂ ਦੇ ਤਰਲੇ ਕਰ ਰਹੇ ਆ। ਇਹ ਐਪਲੀਕੇਸ਼ਨ ਲਿਖੀ ਹੋਈ ਹੈ, ਨਾ ਇਹਨਾਂ ਨੇ ਸਾਡੀ ਐਪਲੀਕੇਸ਼ਨ ਲਿਖੀ, ਨਾ ਇਨਕੁਆਇਰੀ ਕੀਤੀ ਗਈ, ਨਾ ਕੋਈ ਬੋਰਡ ਬਿਠਾਇਆ ਗਿਆ। ਐਕਸੀਅਨ ਸਾਹਿਬ ਨੂੰ ਅਸੀਂ ਬਕਾਇਦਾ ਇਹ ਇਤਲਾਹ ਦੇ ਕੇ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਐਸਡੀਓ ਸਾਹਿਬ ਦੀ ਡਿਊਟੀ ਲਾ ਦੇਣਾ, ਉਸ ਤੋਂ ਬਾਅਦ ਵੀ ਅਸੀਂ ਸਾਰੀ ਤਹਿਕੀਕਾਤ ਕਰਕੇ ਤੇ ਇਨਸਾਫ ਦਿੱਤਾ ਜਾਏਗਾ। ਪਰ ਇਸ ਪ੍ਰਕਾਰ ਦਾ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਹੈ। ਅੱਜ ਇਹਨਾਂ ਨੂੰ ਪਤਾ ਸੀ ਅਸੀਂ ਅੱਜ ਆਉਣਾ ਵਾ ਤੇ ਇਸ ਕਰਕੇ ਅਫਸਰ ਕੋਈ ਵੀ ਇੱਥੇ ਹੈ ਨਹੀਂ, ਨਾ ਐਕਸੀਅਨ ਸਾਹਿਬ, ਨਾ ਐਸਡੀਓ ਤੇ ਨਾ ਜੇਈ। ਤੋ ਇਸ ਕਰਕੇ ਬਿਲਕੁਲ ਸਾਡੀ ਸੁਣਵਾਈ ਨਹੀਂ ਹੋ ਰਹੀ। ਬੇਸ਼ੱਕ ਇਹ ਸੁਣਵਾਈ ਕਰਨ ਨਾ ਕਰਨ, ਅਸੀਂ ਉਨੀ ਦੇਰ ਇੱਥੇ ਡਟੇ ਰਵਾਂਗੇ ਜਿੰਨੀ ਦੇਰ ਸਾਡੀ ਗੱਡੀ ਨੂੰ ਜਿਹੜਾ ਨਜਾਇਜ਼ ਜੁਰਮਾਨਾ ਵਾਪਸ ਨਹੀਂ ਦੇ।
ਜਿਹੜਾ ਰਲ ਕੇ ਕ੍ਰੈਸ਼ਰਾਂ ਵਾਲਿਆਂ ਨਾਲ ਤੇ ਲੋਕਾਂ ਨੂੰ ਗਲਤ ਦਿੰਦੇ ਜੇ ਉਹ ਦੂਜੇ ਬਿੱਲ ਤੇ ਮੁੜ ਤੁਸੀਂ ਟੈਕਸ ਆਪਣਾ ਜਿਹੜਾ ਲੈਣਾ ਵਾ, ਪਰ ਜਿਹੜੀਆਂ ਚੋਰ ਮੋਰੀਆਂ ਰਹੀ ਗੱਡੀਆਂ ਨੇ ਬਰਾਬਰ ਚੱਲਣ ਤੁਹਾਨੂੰ ਦੇਣ ਨੂੰ ਟੈਕਸ ਤਿਆਰ ਆ, ਪਰ ਤੁਹਾਡੀਆਂ ਗਲਤੀਆਂ ਜਿਹੜੀਆਂ, ਇਸ ਕਰਕੇ ਕ੍ਰੈਸ਼ਰ ਵਾਲੇ ਤੁਹਾਨੂੰ ਸੁਣਵਾਈ ਨਹੀਂ ਕਰਦੇ।
ਅਸੀਂ ਅੱਜ ਮਾਧੋਪੁਰ ਮਾਈਨਿੰਗ ਆਫਿਸ ਦੇ ਵਿੱਚ ਬੈਠੇ। ਕੋਈ ਗੱਲ ਨਹੀਂ, ਭਾਵੇਂ ਜਿੰਨੇ ਦਿਨ ਮਰਜ਼ੀ ਲੱਗ ਜਾਣ। ਇਹ ਅਸੀਂ ਜਿਹੜਾ ਇਹਨਾਂ ਨੇ ਨਜਾਇਜ਼ ਜੁਰਮਾਨਾ, ਇੱਕ ਕਲੈਰੀਕਲ ਮਿਸਟੇਕ ਆ, ਲਿਖਣ 'ਚ ਗਲਤੀ ਆ, ਤੇ ਉਹਦੇ ਕਰਕੇ ਇਹਨਾਂ ਨੇ ਨਜਾਇਜ਼ ਜਿਹੜਾ ਜੁਰਮਾਨਾ ਕੀਤਾ ਉਹ ਵਾਪਸ ਕਰਾ ਕੇ ਜਾਣਾ।
ਖੱਜਲ ਖਵਾਰ ਕੀਤਾ ਤੁਸੀਂ ਜਥੇਬੰਦੀ ਨੂੰ ਵੀ। ਹੱਲ ਲੱਭਾਂਗੇ, ਪਰ ਜਾਣ ਬੁੱਝ ਕੇ ਬੰਦਿਆਂ ਨੂੰ ਟਾਲ ਮਟੋਲ ਕੀਤਾ ਇਹਨਾਂ ਨੂੰ ਐ।
ਅਸੀਂ ਗੌਰਮੈਂਟ ਤੋਂ ਪੈਸੇ ਨਹੀਂ ਦੇਣੇ। ਜੇ ਸਾਡੀ ਗਲਤੀ ਹੋਵੇ, ਇਨਕੁਆਇਰੀ ਕਰਨ ਤੇ ਅਸੀਂ ਜੁਰਮਾਨਾ ਦੇ ਕੇ ਜਾਵਾਂਗੇ, ਪਰ ਸਾਡੀ ਕੋਈ ਗਲਤੀ ਨਹੀਂ ਹੈ।
ਸੋ ਭਰਾਵੋ, ਆ ਆਪਾਂ ਅੱਜ ਨਹੀਂ ਲੜਾਈ ਲੜੇ ਜਾਂ ਆਖਰੀ ਨਹੀਂ ਲੜਨ ਲੱਗੇ।